ਵੀ ਮਿੱਟੀ ਤੇ ਮੇਰੇ ਗਲ ਮਿੱਟੀ ਦਾ ਬਾਣਾ। ਮਾਂ ਮੇਰੀ ਨੇ ਮਿੱਟੀ ਜੰਮੀ ਤੇ ਬਾਬੁਲ ਮਿੱਟੀ ਖਾਣਾ। ਮਿੱਟੀ ਜੰਮੀ ਤੇ ਖੁਸ਼ੀ ਮਨਾਈ ਕਿ ਮੇਰਾ ਨਾਂ ਰੱਖਿਆ ਮਰ ਜਾਣਾ। ਉਹ ਜਦ ਮਿੱਟੀ ਨੇ ਮਿੱਟੀ ਛੱਡੀ ਤੇ ਸਾਡੇ ਟੁੱਕ ਟੁੱਕ ਬਹਿਣ ਮਕਾਨ। ਨੀ ਮਿੱਟੀਏ ਨੀ ਵਾ ਲੱਗਿਆਂ ਉੱਡ ਜਾਣਾ, ਉੱਡ ਜਾਣਾ ਨੀ, ਨੀ ਵਾ ਲੱਗਿਆਂ ਉੱਡ ਜਾਣਾ। ਮੈਂ ਮਿੱਟੀ ਘੁਮਿਆਰਾਂ ਲੱਭੀ, ਨਾਲ ਮੇਰੇ ਕੀ ਬੀਤੀ, ਮਾਰ ਮਾਰ ਮੇਰੇ ਸਿਰ ਵਿੱਚ ਥਾਪੇ ਸੁਰਮੇ ਵਰਗੀ ਕੀਤੀ। ਕਦੇ ਘੁਮਿਆਰ ਨੂੰ ਦੇਖਿਆ? ਮਿੱਟੀ ਕਿੱਥੋਂ ਆਉਂਦੀ ਹੈ, ਕਿੱਥੇ ਜਾਂਦੀ ਹੈ, ਕਿਹਦੇ ਵਾਸਤੇ ਆਉਂਦੀ ਹੈ, ਕਿਹਦੇ ਵਾਸਤੇ ਜਾਂਦੀ ਹੈ? ਮੈਂ ਮਿੱਟੀ ਘੁਮਿਆਰਾਂ ਲੱਭੀ, ਨਾਲ ਮੇਰੇ ਕੀ ਬੀਤੀ, ਮਾਰ ਮਾਰ ਮੇਰੇ ਸਿਰ ਵਿੱਚ ਥਾਪੇ ਸੁਰਮੇ ਵਰਗੀ ਕੀਤੀ। ਪਾਣੀ ਸੰਗਰ ਲਾ ਕੇ ਮੇਰੀ ਬਣ ਗਈ ਕੱਚੀ ਘਾਣੀ। ਫਿਰ ਘੁਮਿਆਰਾ ਗੁੰਨਿਆ ਮੈਨੂੰ ਲੱਤਾਂ ਮੁੱਕੀਆਂ ਥਾਣੀ। ਨੀ ਮਿੱਟੀਏ ਵਾ ਲੱਗਿਆਂ ਉੱਡ ਜਾਣਾ, ਉੱਡ ਜਾਣਾ ਨੀ ਵਾ ਲੱਗਿਆਂ ਉੱਡ ਜਾਣਾ। ਚੱਕਰ ਤੇ ਚੜ ਚੱਕਰ ਕੱਢੇ, ਪੈ ਗਈ ਹੋਸ਼ ਭੁਲਾਣੀ। ਥੋੜੀ ਦੇਰ ਚ ਬਣ ਬੈਠੀ ਮੈਂ ਗਾਗਰ ਖਸਮਾਂ ਖਾਣੀ। ਫਿਰ ਮੈਂ ਅੱਗ ਦੀ ਜੂਨੇ ਪਾਈ, ਉਹ ਵੀ ਪਈ ਹੰਡਾਣੀ। ਤੇ ਸ਼ੁਰੂ ਹੋਈ ਕਹਾਣੀ ਕਿ ਮਿੱਟੀਏ ਵਾ ਲੱਗਿਆਂ ਉੱਡ ਜਾਣਾ। ਲਾਲ ਪੀਲੀਆਂ ਮਾਰ ਲਕੀਰਾਂ ਰੰਗਿਆ ਮੇਰਾ ਬਾਣਾ। ਗਾਗਰ ਤਿਆਰ ਹੋ ਗਈ। ਉਸ ਤੋਂ ਬਾਅਦ ਉਹਨੂੰ ਰੰਗਣ ਵਾਲੇ ਆ ਗਏ, ਫਿਰ ਮੰਗਣ ਵਾਲੇ ਆ ਗਏ। ਲਾਲ ਪੀਲੀਆਂ ਮਾਰ ਲਕੀਰਾਂ ਰੰਗਿਆ ਮੇਰਾ ਬਾਣਾ। ਆਏ ਸੁਦਾਗਰ ਸੌਦਾ ਕਰਕੇ ਦੇ ਗਏ ਮੁੱਲ ਨਿਤਾਣਾ। ਫਿਰ ਮੁਟਿਆਰਾਂ ਸਿਰ ਤੇ ਚੁੱਕ ਕੇ ਘਰ ਢੋਇਆ ਪਾਣੀ। ਫਿਰ ਮੁਟਿਆਰਾਂ ਸਿਰ ਤੇ ਚੁੱਕ ਕੇ ਘਰ ਵਿੱਚ ਢੋਇਆ ਪਾਣੀ। ਉਹ ਨਿੱਤ ਸਿਰਾਂ ਤੇ ਰਹਿੰਦੀ ਰਹਿੰਦੀ ਮੈਂ ਬਣ ਗਈ ਪਟਰਾਣੀ। ਸ਼ੁਰੂ ਕਹਾਣੀ ਨੀ ਮਿੱਟੀਏ ਵਾ ਲੱਗਿਆਂ ਉੱਡ ਜਾਣਾ।
ਜਿਹਨੂੰ ਆਦਤ ਸਿਰ ਤੇ ਰਹਿਣ ਦੀ ਪੈ ਜੇ ਨਾ, ਉਹ ਥੱਲੇ ਨਹੀਂ ਆ ਸਕਦਾ। ਬਹੁਤ ਦੁੱਖ ਹੁੰਦਾ ਬਾਬਿਓ, ਹੰਕਾਰ ਸਿਰ ਤੇ ਚੜ੍ਹ ਜੇ, ਜਦੋਂ ਮਾੜਾ ਜਿਹਾ ਡਾਵਾਂ ਡੋਲ ਹੁੰਦਾ, ਬਹੁਤ ਕ੍ਰੋਧ ਆਉਂਦਾ ਬਾਬਾ। ਕ੍ਰੋਧ ਦੀ ਜੜ ਹੀ ਉੱਥੇ ਹੁੰਦੀ। ਨਿੱਤ ਸਿਰਾਂ ਤੇ ਰਹਿੰਦੀ ਰਹਿੰਦੀ ਮੈਂ ਬਣ ਗਈ ਪਟਰਾਣੀ, ਫਿਰ ਮੇਰੇ ਵਿੱਚ ਆਕੜ ਆ ਗਈ, ਕੋਈ ਨਾ ਮੇਰਾ ਹਾਣੀ। ਹੌਲੀ ਹੌਲੀ ਰਹੀ ਬੀਤਦੀ ਮੇਰੀ ਉਮਰ ਨਿਮਾਣੀ, ਰੰਗ ਰੂਪ ਮੇਰੇ ਫਿੱਕੇ ਪੈ ਗਏ, ਚੋਵਣ ਲੱਗਿਆ ਪਾਣੀ। ਇੱਕ ਦਿਨ ਮਾਰੀ ਸਿਰੋਂ ਵਗਾ ਕੇ ਮੈਂ ਗਾਗਰ ਮਰ ਜਾਣੀ, ਜਾਂ ਪੱਥਰ ਨਾਲ ਐਸੀ ਵੱਜੀ ਤੇ ਟੁਕੜੇ ਪਈ ਜਵਾਨੀ। ਸ਼ੁਰੂ ਕਹਾਣੀ ਨੀ ਮਿੱਟੀਏ ਵਾ ਲੱਗਿਆਂ ਉੱਡ ਜਾਣਾ। ਟੋਟੇ ਟੋਟੇ ਚੁੱਕ ਜਵਾਕਾਂ ਮੇਰੇ ਗੀਟੀ ਘੜ ਲਈ ਮੇਰੀ, ਟੋਟੇ ਚੁੱਕ ਜਵਾਕਾਂ ਮੇਰੇ ਗੀਟੀ ਘੜ ਲਈ ਮੇਰੀ। ਹੁਣ ਨਿੱਤ ਰਹੀ ਮੈਂ ਠੇਡੇ ਖਾਂਦੀ, ਝੱਲੀ ਮਾਰ ਬਥੇਰੀ। ਨਿੱਤ ਰਹੀ ਮੈਂ ਠੇਡੇ ਖਾਂਦੀ, ਝੱਲੀ ਮਾਰ ਬਥੇਰੀ। ਉਹ ਮੈਂ ਮੇਰੀ ਦੀ ਸਜ਼ਾ ਇਹੋ ਸੀ, ਇਹੋ ਹਕੀਕਤ ਮੇਰੀ। ਨੀ ਮੁੜ ਮਿੱਟੀ ਨੇ ਮਿੱਟੀ ਰਹਿਣਾ, ਨਾ ਕਰ ਮੇਰੀ ਮੇਰੀ। ਨੀ ਮਿੱਟੀਏ ਵਾ ਲੱਗਿਆਂ ਉੱਡ ਜਾਣਾ, ਉੱਡ ਜਾਣਾ ਨੀ ਵਾ ਲੱਗਿਆਂ ਉੱਡ ਜਾਣਾ। ਉਹ ਮਿੱਟੀ ਦੀ ਇਹ ਚੀਜ਼ ਨਹੀਂ ਜਿੰਦੇ ਮਿੱਟੀ ਰਹੋ, ਉਹ ਮਿੱਟੀ ਦੀ ਇਹ ਚੀਜ਼ ਨਹੀਂ ਜਿੰਦੇ ਮਿੱਟੀ ਰਹੋ। ਚਿੱਟੀ ਹੋਣ ਦੀ ਕੋਸ਼ਿਸ਼ ਨਾ ਕਰ, ਮਿੱਟੀ ਰਹੋ। ਜਦ ਮਿੱਟੀਏ ਮਿਟ ਮਿਟ ਕੇ ਤੂੰ ਮਿਟ ਜਾਵੇਂਗੀ, ਫਿਰ ਮਿੱਟੀਏ ਮਿਟ ਫਿਰ ਮਿੱਟੀਏ ਮਿਟ ਜਾਣ ਦਾ ਰੁਤਬਾ ਪਾਵੇਂਗੀ। ਇੱਕ ਵਾਰੀ ਦੀ ਮਿੱਟੀ ਨਾ ਮਿਟਣ ਚ ਆਵੇਂਗੀ, ਤੇ ਮਰ ਜਾਣੇ ਦੇ ਵਾਂਗੂ ਵੇ ਯੋ ਗਾਵੇਂਗੀ ਗਾਵੇਂਗੀ। ਨੀ ਮਿੱਟੀਏ ਵਾ ਲੱਗਿਆਂ ਉੱਡ ਜਾਣਾ, ਉੱਡ ਜਾਣਾ ਨੀ ਉਹ ਵਾ ਲੱਗਿਆਂ ਉੱਡ ਜਾਣਾ। ਮਾਂ ਮੇਰੀ ਮੈਨੂੰ ਕਹਿੰਦੀ, ਅੜੀਏ ਦੂਰ ਨਾ ਖੇਡਣ ਜਾਈਂ, ਨੀ ਦੂਰ ਦੁਰੇਡੇ ਸਾਡੇ ਵੱਡ ਵਡੇਰੇ, ਸਾਡਾ ਖੇਤ ਨੀ ਆਈਂ, ਨੀ ਵੇਖੀਂ ਪਿਓ ਦੀ।